ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੈਤੋ, ਤਹਿਸੀਲ ਬਾਈ ਜੀ ਨੂੰ ਕੋਟਕਪੂਰਾ ਪੈਂਦੀ ਆ।
ਨਹੀਂ, ਕੋਟਕਪੂਰਾ।
ਤੇ ਬਿਲਕੁਲ ਬਾਈ ਜੀ ਕੋਟਕਪੂਰਾ ਵਾਲੇ ਰੋਡ ਤੇ ਘਰ ਆ ਬਾਈ ਜੀ ਦਾ, ਪੱਠਿਆਂ ਵਾਲੀ ਟਾਲ ਆ, ਜੇ ਕਿਸੇ ਨੇ ਬਾਈ ਜੀ ਦੇ ਘਰੇ ਆਉਣਾ ਹੋਵੇ। ਤੇ ਬਾਈ ਜੀ ਕੋਲੇ ਅੱਜ ਦੋ ਨਾਗ ਆ ਬਾਈ ਜੀ, ਦੋਨੇ ਸੂਈ ਸਵਾਏ ਆ, ਇੱਕ ਕਾਲੀ ਡੱਬੀ ਐਚ ਐਫ ਆ, ਇੱਕ ਜਰਸੀ ਵੈੜ ਆ ਬਾਈ ਜੀ। ਤੇ ਬਾਕੀ ਦੀ ਬਲਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ।
ਬਾਈ ਜੀ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾ ਬਾਈ ਮੇਰਾ ਲਵਪ੍ਰੀਤ ਸਿੰਘ ਆ, ਪਿੰਡ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਕੋਟਕਪੂਰਾ ਪੈਂਦੀ ਹੈ।
ਹਾਂਜੀ, ਤਹਿਸੀਲ ਕੋਟਕਪੂਰਾ ਪੈਂਦੀ। ਕਿੰਨੇ ਨਾਗ ਅੱਜ ਆਪਣੇ ਕੋਲੇ ਫਿਰ?
ਅੱਜ ਦੋ ਨਾਗ ਆ ਬਾਈ।
ਤੇ ਬਾਈ ਫਿਰ ਆਪਣਾ ਵਪਾਰ ਦਾ ਕੰਮ ਆ ਕਿ ਘਰ ਦੇ ਪਸ਼ੂ ਆ?
ਇਹ ਵਪਾਰ ਦਾ ਕੰਮ ਆ ਬਾਈ।
ਵਪਾਰ ਦਾ ਕੰਮ ਆ। ਰੂਟੀਨ 'ਚ ਹੀ ਆਪਣੇ ਕੋਲੇ ਮਾਲ ਆਉਂਦਾ ਰਹਿੰਦਾ ਫਿਰ?
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਤੇ ਵੈੜ ਫਿਰ ਕਿੰਨੇ? ਦੋ ਨਾਗ ਆ ਹੈ।
ਹਾਂਜੀ।
ਤੇ ਕਦੋਂ ਸੂਈ ਆ ਇਹ?
ਇਹ ਬਸ ਦਸ ਮਿੰਟ ਹੀ ਹੋਇਆ ਸੂਈ ਨੂੰ ਬਾਈ।
ਇਹਨੂੰ ਦਸ ਮਿੰਟ ਹੀ ਹੋਏ। ਕੀ ਦਿੱਤਾ ਬਾਈ ਜੀ ਨੇ?
ਇਹਨੇ ਵੱਛਾ ਦਿੱਤਾ ਬਾਈ।
ਵੱਛਾ ਦਿੱਤਾ। ਵੱਛਾ ਬਹੁਤ ਚੰਗਾ ਟੀਕਾ ਭਰਾ ਸੀ ਕਿਸੇ ਨੇ ਹਨਾ ਬਾਈ, ਜੇ ਵੱਛੀ ਉੱਚੀ ਦੇ ਜਾਂਦੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਤੇ ਸੂਆ ਕਿਹੜਾ ਸੂਈ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਰੀਜਨਲ ਸੂਈ ਆ।
ਹਾਂਜੀ।
ਠੀਕ ਆ ਬਾਈ ਜੀ। ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਹ ਤੋਂ ਪਲੱਸ ਚੱਲੂਗੀ ਬਾਈ।
ਪਹਿਲੇ ਸੂਏ ਕਿੰਨਾ ਕੁ ਪਤਾ ਸੀ?
ਉਹ ਤਾਂ ਵੱਧ ਕਹਿੰਦੇ, ਤਾਂ ਪੱਚੀ ਕਹਿੰਦੇ ਸੀ ਬਾਈ ਪੱਚੀ ਲੀਟਰ, ਪਰ ਆਪਾਂ ਕਹਿੰਦੇ ਵੀਹ ਤੋਂ ਪਲੱਸ ਹੀ ਪਾਊਗੀ।
ਹਾਂ ਹਾਂ, ਵੀਹ ਤੋਂ ਪਲੱਸ ਹੀ ਪਾਊਗੀ। ਵੈੜ ਚੰਗੀ ਆ ਹਨਾ, ਕੱਦ ਕੁੱਦ ਵੀ ਸੋਹਣਾ, ਥਣ ਵੀ ਚੰਗਾ।
ਹਾਂਜੀ,
ਤੇ ਤੋਰ ਚਾਲ ਚੈੱਕ ਕਰਾ ਦਈਏ ਹਨਾ ਬਾਈ।
ਕਰਾ ਦੇ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਾਈ ਜੀ ਗਰਮੀਆਂ ਦਾ ਤੋਹਫਾ, ਐਚ ਐਫ ਕ੍ਰੋਸ, ਪੂਰੀ ਚੰਗੀ ਵੈੜ ਬਾਈ ਜੀ, ਫੇਸ ਕੁਆਲਿਟੀ ਦੀ ਸੋਹਣੀ ਆ, ਸਮੀ ਭਲੀ ਆ, ਗੁਲਾਬੀ ਥਣ ਆ ਬਾਈ ਜੀ, ਥਣ ਬਹੁਤ ਸੋਹਣਾ ਲੱਗਿਆ।
ਬੱਗੀ ਥਾਂ ਬਹੁਤ ਚੰਗਾ ਲੱਗਾ।
ਚਾਰ ਹੀ ਥਣ ਆ ਬਾਈ ਜੀ, ਕੱਲਾ ਕੱਲਾ ਚਾਰੇ ਟੁੰਡਾਂ ਤੇ ਇੱਕੋ ਜਿਹੇ ਲੱਗੇ ਆ। ਮੋੜ ਲਿਓ ਜੀ। ਲਓ ਬਾਈ, ਪੂਰੀ ਸੋਹਣੀ ਸੁਨੱਖੀ ਵੈੜ ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਤੋਂ ਆਪਾਂ ਮੁੱਲ ਬਾਰੇ ਗੱਲਬਾਤ ਕਰਦੇ ਹਾਂ। ਬਾਈ ਜੀ ਕਿੰਨੇ ਦੇਵਾਂਗੇ ਫਿਰ ਆਪਾਂ ਇਹ?
ਇਹਦਾ ਮੁੱਲ ਜਾਇਜ਼ ਹੀ ਹੈ, ਪਝੱਤਰ ਹਜ਼ਾਰ ਚ ਮਾਨਤਾ ਨਹੀਂ ਹੈ।
ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਠੀਕ ਆ ਬਾਈ ਜੀ। ਤੇ ਨਾਮ ਆਪਣਾ ਲਵਪ੍ਰੀਤ ਸਿੰਘ ਹੈ, ਬਸ ਰੋਡ ਦੇ ਉੱਤੇ ਹੀ ਘਰ ਆ ਬਾਈ ਜੀ ਦਾ, ਪੱਠਿਆਂ ਵਾਲੇ ਖਾਲਸੇ ਕੇ ਘਰੇ ਜਾਣਾ ਜੇ ਕੋਈ ਕਹਿ ਦੇ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਦੂਜਾ ਨੰਬਰ ਬਾਈ ਜੀ,
ਇਹ ਜਰਸੀ ਵੈੜ ਆ ਬਾਈ, ਐਰ ਸ਼ਹਿਰ ਚ ਪੈਂਦੀ ਆ।
ਦੂਜਾ ਨੰਬਰ ਬਾਈ ਜੀ ਜਰਸੀ ਵੈੜ, ਇਹਦਾ ਸੂਆ ਬਾਈ ਜੀ ਪਹਿਲਾ।
ਪਹਿਲਾ ਸੂਆ ਬਾਈ, ਖੀਰੀ ਆ ਮੂੰਹ, ਖੀਰੀ ਆ ਜੀ।
ਦੰਦੀ ਕਿਵੇਂ ਆ ਇਹ? ਤੇ ਪਹਿਲਾਂ ਵਾਲੀ ਕਿਵੇਂ ਸੀ ਦੰਦੀ, ਉਹ ਪੁੱਛਣੀ ਭੁੱਲ ਗਏ।
ਇਹ ਛਿੱਗੀ ਆ।
ਉਹ ਛਿੱਗੀ ਆ, ਛਿੱਗੀ ਵੈੜ ਬਾਈ ਜੀ, ਸੂਈ ਵੀ ਆਹੋ ਦੂਜਾ ਸੂਆ।
ਹਾਂਜੀ ਹਾਂਜੀ।
ਤੇ ਇਹ ਖੀਰੀ ਆ। ਇਹਨੂੰ ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਿੰਨ ਚਾਰ ਦਿਨ ਹੀ ਹੋਏ ਬਈ ਹਲੇ ਤਾਂ।
ਤਿੰਨ ਤੋਂ ਚਾਰ ਦਿਨ ਹੀ ਹੋਏ। ਇਹਦੇ ਮਗਰ ਬਾਈ ਜੀ, ਇਹਦੇ ਮਗਰ ਵੀ ਵੱਛਾ ਬਾਈ ਜੀ ਉਹ ਖੜਾ।
ਇਹਦੇ ਮਗਰ ਵੱਛਾ ਜੀ।
ਤੇ ਇਹਦਾ ਦੁੱਧ ਬਾਈ ਜੀ ਹੁਣ ਕਿੰਨਾ ਇਸ ਟਾਈਮ?
ਇਹਦਾ ਬਾਰਾਂ ਤੇਰਾਂ ਕਿਲੋ ਬੋਲਾ ਹੀ ਆ ਬਾਈ।
ਬਾਰਾਂ ਤੇਰਾਂ ਕਿਲੋ ਬੋਲਾ।
ਹਾਂਜੀ।
ਦੁੱਧ ਕਿੰਨਾ ਪਾ ਦੂ ਬਾਈ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਲੀਟਰ ਪਾ ਦੂ। ਲੈ ਬਾਈ ਤੋਰ ਕੇ ਵੀ ਵਿਖਾ ਦਈਏ। ਲਓ ਬਾਈ ਜੀ ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸਮੇਂ ਸਮਾਈ ਵੈੜ ਆ, ਜਰਸੀ ਪੰਜਾਬ ਵਾਲੀ ਰੀਜਨ ਨਾਲ।
ਤੋਰ ਲਓ ਜੀ। ਬੰਦਾ ਖਾਲਸਾ ਥੋੜ੍ਹਾ ਜਿਹਾ ਟਾਈਟ ਵਾਧਾ। ਤੋਰੋ ਖਾਲਸਾ ਜੀ। ਲਵਪ੍ਰੀਤ ਬਾਈ ਜੀ ਦਾ ਨਾਂ, ਪਿੰਡ ਬਾਈ ਜੀ ਦਾ ਤਿੰਨ ਨੰਬਰ। ਲੈ ਚੱਲੋ ਜੀ ਤੋਰ ਕੇ। ਫੇਸ ਕੁਆਲਿਟੀ ਬਾਈ ਜੀ ਪੂਰੀ ਸੋਹਣੀ ਹੈ। ਲਾਂਘਾ ਨਹੀਂ ਬਣਾਇਆ ਪਹਿਲਾਂ ਤੇਰਾ। ਲੈ ਚਲੋ ਜੀ। ਲਓ ਬਾਈ ਜੀ, ਪੂਰੀ ਸੋਹਣੀ ਸੁਨੱਖੀ ਵੈੜ, ਤੋਰ ਚਾਲ ਦੀ ਪੂਰੀ ਚੰਗੀ ਹੈ। ਕਿਸੇ ਵੀਰ ਦੇ ਪਸੰਦ ਆਵੇ ਲੈ ਚੱਲੋ ਜੀ। ਦੁੱਧ ਬਾਈ ਜੀ ਬਾਰਾਂ ਤੇਰਾਂ ਲੀਟਰ ਬੋਲੇ ਦਾ ਸਟਾਰਟਿੰਗ ਦੱਸਦੇ ਆ। ਵੱਛੀ ਪੂਰੀ ਸੋਹਣੀ ਸੁਨੱਖੀ ਆ, ਮਗਰੇ ਦੇ ਕਰਮ ਵਾਲੀ ਦੇ ਵੱਛਾ। ਤੇ ਇਹ ਬਾਈ ਜੀ ਕਿੰਨੇ ਦੇ ਦਾਂਗੇ?
ਇਹਦਾ ਨੱਬੇ ਹਜ਼ਾਰ ਚ ਮਾਨਤਾਨ ਕਰ ਦੇ।
ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਲਓ ਬਾਈ ਜੀ, ਬਾਈ ਜੀ ਕੋਲੇ ਨਗ ਸੀਗੇ ਦੋ ਤੇ ਦੋਨੇ ਤੁਹਾਨੂੰ ਦਿੱਤੇ ਆ ਵਿਖਾ। ਦੋਨੇ ਬਾਈ ਜੀ ਸੂਏ ਸਵਾਏ ਆ। ਦੂਜਾ ਨੰਬਰ ਪੰਜਾਬ ਵਾਲੀ ਜਰਸੀ ਤੇ ਪਹਿਲਾ ਨੰਬਰ ਐਚ ਐਫ ਵੈੜ ਬਾਈ ਜੀ ਹੁਣੇ ਸੂਈ ਆ, ਠੰਡੀਆਂ ਸੀਲ ਆ।
ਬਾਕੀ ਠੰਡੀਆਂ ਬਾਈ ਦੋਵੇਂ।
ਤੇ ਮੋਬਾਈਲ ਨੰਬਰ ਦੱਸੋ ਬਾਈ ਜੀ ਆਪਣਾ
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ।
ਇੱਕ ਵਾਰੀ ਫਿਰ ਦੱਸ ਦਿਓ ਜੀ।
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ ਬਾਈ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।